ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਰਾਤ ਦੇ ਮੌਸਮ ਦੀ, ਪਲੱਸ ਅਗਲੇ 10 ਦਿਨਾਂ ਦੀ ਗੱਲ ਕਰਾਂਗੇ, ਯਾਨੀ ਕਿ 14-15 ਜਨਵਰੀ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ, ਮੀਂਹ ਵਾਲੇ ਪੱਖੋਂ ਕਿੰਨੇ ਕੁ ਆਸਾਰ ਰਹਿਣਗੇ ਮੀਂਹ ਦੇ, ਇਹ ਵੀ ਤੁਹਾਨੂੰ ਦੱਸਾਂਗੇ। ਸੋ ਇਸ ਵੇਲੇ ਦੀ ਤਾਜ਼ਾ ਸੈਟੇਲਾਈਟ ਤਸਵੀਰ ਦੇਖ ਰਹੇ ਹਾਂ ਜੀ। ਸ਼ਾਮ ਹੋ ਚੁੱਕੀ ਹੈ, ਲਗਭਗ ਦਿਨ ਲੰਘ ਚੁੱਕਿਆ ਤੇ 6 6:30 ਵੱਜਣ ਜਾ ਰਹੀ ਆ। 5 ਜਨਵਰੀ ਦਾ ਅੱਜ ਦਿਨ ਹੈ। ਸਿਸਟਮ ਦੀ ਗੱਲ ਕਰਾਂਗੇ ਸਭ ਤੋਂ ਪਹਿਲਾਂ, ਜਿਹੜਾ ਇਸ ਵੇਲੇ ਪੱਛਮੀ ਸਿਸਟਮ ਇੱਕ ਸਰਗਰਮ ਹੈ ਹਲਕੇ ਲੈਵਲ ਦਾ। ਪੰਜਾਬ ਦੇ ਖਾਸ ਕਰ ਸਰਹੱਦੀ ਜ਼ਿਲ੍ਹੇ, ਜਿਨ੍ਹਾਂ ਦੇ ਵਿੱਚ ਫਾਜ਼ਿਲਕਾ, ਫਰੀਦਕੋਟ, ਫਿਰੋਜ਼ਪੁਰ, ਅਬੋਹਰ ਔਰ ਸ਼੍ਰੀ ਤਰਨਤਾਰਨ ਸਾਹਿਬ, ਤਰਨਤਾਰਨ ਸਾਹਿਬ ਦੇ ਉਹ ਜ਼ਿਲ੍ਹੇ ਜਿਹੜੇ ਤਹਿਸੀਲਾਂ ਜਿਹੜੀਆਂ ਬਾਰਡਰ ਦੇ ਨਾਲ ਲੱਗਦੀਆਂ ਨੇ, ਖੇਮਕਰਨ ਔਰ ਨਾਲ ਲੱਗਦੇ ਤਹਿਸੀਲਾਂ ਦੇ ਵਿੱਚ, ਅੰਮ੍ਰਿਤਸਰ ਸਾਹਿਬ ਦੇ ਕੁਝ ਖੇਤਰਾਂ ਦੇ ਵਿੱਚ, ਬਠਿੰਡਾ, ਸ਼੍ਰੀ ਮੁਕਤਸਰ ਸਾਹਿਬ ਦੇ ਖੇਤਰਾਂ ਦੇ ਵਿੱਚ ਹਲਕੇ ਤੋਂ ਲੈ ਕੇ ਦਰਮਿਆਨੇ ਛਰਾਟੇ ਇਹ ਸਿਸਟਮ ਲਵਾ ਚੁੱਕਿਆ ਤੇ ਲਹਿੰਦੇ ਵੱਲ ਦੇ ਪਾਕਿਸਤਾਨ ਦੇ ਬਹੁਤੇ ਖੇਤਰਾਂ ਦੇ ਵਿੱਚ ਮੀਂਹ ਜਿਹੜੇ ਆ ਸਵੇਰ ਤੋਂ ਜਾਰੀ ਨੇ। ਆਉਂਦੇ 24 ਘੰਟੇ ਜਾਂ ਫਿਰ ਕਹਿ ਲਈਏ ਕਿ ਅਗਲੇ ਜਿਹੜੇ 12 ਘੰਟੇ ਨੇ ਆ, ਹੁਣ ਰਾਤ ਤੇ ਕਹਿ ਲਈਏ ਕਿ 7-8 ਵਜੇ ਤੋਂ ਬਾਅਦ ਸਿਸਟਮ ਨੇ ਹੋਰ ਜ਼ੋਰ ਫੜਨਾ ਅਤੇ ਪੰਜਾਬ ਦੇ ਹੋਰ ਬਹੁਤੇ ਖੇਤਰਾਂ ਦੇ ਵਿੱਚ ਮੀਂਹ ਹਾਲੇ ਦਰਜ ਕਰਾਉਣੇ ਬਾਕੀ ਨੇ ਅਤੇ ਹਰਿਆਣੇ ਦੇ ਵੀ ਬਹੁਤੇ ਖੇਤਰਾਂ ਤੱਕ ਇਹ ਸਿਸਟਮ ਪਹੁੰਚ ਕਰੇਗਾ ਅਤੇ ਆਉਂਦੇ 24 ਘੰਟੇ ਜਾਂ 12 ਘੰਟਿਆਂ ਤੱਕ ਬਹੁਤੇ ਖੇਤਰਾਂ ਤੱਕ ਮੀਂਹ ਪਹੁੰਚ ਰਹੇ ਨੇ। ਸਿਸਟਮ ਹਾਲੇ ਐਕਟੀਵੇਟ ਹੈ। ਸੋ ਇਸ ਤੋਂ ਜਿਹੜਾ ਅਗਲਾ ਸਿਸਟਮ ਲੱਗੇਗਾ ਜੀ, ਉਹ ਜਾਪ ਰਿਹਾ ਲੋਹੜੀ ਦੇ ਲਾਗੇ ਛਾਗੇ, ਯਾਨੀ ਕਿ 10, 11, 12, 13, 14 ਇਹਨਾਂ ਦਿਨਾਂ ਦੇ ਦਰਮਿਆਨ ਇੱਕ ਹੋਰ ਸਿਸਟਮ ਪਹੁੰਚ ਕਰ ਰਿਹਾ ਪਹਾੜਾਂ ਦੇ ਵਿੱਚ ਅਤੇ ਇਹ ਸਿਸਟਮ ਦੇ ਸਦਕਾ ਵੀ ਹਲਕੇ ਦਰਮਿਆਨੇ ਛਰਾਟੇ ਜਿਹੜੇ ਆ ਲਵਾ ਸਕਦਾ ਹੈ। ਸਿਸਟਮ ਐਕਟੀਵੇਟ ਕਿੰਨਾ ਕੁ ਹੋਏਗਾ, ਕਿੰਨਾ ਵੱਡੇ ਪੱਧਰ ਨੂੰ ਪ੍ਰਭਾਵਿਤ ਕਰੇਗਾ, ਇਹ ਮੌਕੇ 'ਤੇ ਅਪਡੇਟ ਜਿਹੜੀ ਤੁਹਾਨੂੰ ਦਿੱਤੀ ਜਾਵੇਗੀ। ਫਿਲਹਾਲ ਇਹ ਕੁਦਰਤ ਦੇ ਗਰਭ ਵਿੱਚ ਹੈ ਕਿ ਕਿੰਨਾ ਕੁ ਸਿਸਟਮ ਜਿਹੜਾ ਆ ਐਕਟੀਵੇਟ ਰਹੇਗਾ। ਸੋ ਇਹ ਸਿਸਟਮ ਜਿਹੜਾ ਹੁਣ ਚੱਲਦਾ ਪਿਆ ਜੀ, ਇਹ 7 ਤਰੀਕ ਤੱਕ ਸਵੇਰ ਤੱਕ ਇਹਨੇ ਅੱਗੇ ਲੰਘ ਜਾਣਾ ਜੀ ਪਹਾੜਾਂ ਵੱਲ ਨੂੰ ਅਤੇ ਉਸ ਤੋਂ ਬਾਅਦ 8 ਅਤੇ 9, 10 ਤਰੀਕ ਇਹਨਾਂ ਤਰੀਕਾਂ ਦੇ ਦਰਮਿਆਨ ਮੌਸਮ ਸਾਫ਼ ਰਹੇਗਾ, ਤਿੱਖੀ ਧੁੱਪ ਲੱਗੇਗੀ ਬਹੁਤੇ ਖੇਤਰਾਂ ਦੇ ਵਿੱਚ, ਧੁੰਦ ਜ਼ਮੀਨੀ ਲੈਵਲ 'ਤੇ ਬਣੇਗੀ ਜ਼ਰੂਰ, ਪਰ ਉਹ ਦਿਨ ਚੜ੍ਹਦੇ ਹੀ ਜਿਵੇਂ 9-10 ਵੱਜਣਗੇ ਸਵੇਰ ਦੇ ਅਤੇ ਮੌਸਮ ਆਪਣਾ ਸਾਫ਼ ਰਹੇਗਾ। ਉਸ ਤੋਂ ਬਾਅਦ ਲੋਹੜੀ ਦੇ ਲਾਗੇ ਸਿਸਟਮ ਆਉਣਾ, ਤੁਹਾਨੂੰ ਅਸੀਂ ਦੱਸ ਚੁੱਕੇ ਹਾਂ। ਇਸ ਤੋਂ ਇਲਾਵਾ ਜੀ ਸੀਤ ਲਹਿਰ ਤੋਂ ਕੋਈ ਰਾਹਤ ਨਹੀਂ ਹੈ, ਠੰਡ ਉਸੇ ਤਰ੍ਹਾਂ ਬਰਕਰਾਰ ਹੈ। ਅੱਜ ਵੀ ਹਵਾ ਜਿਹੜੀ ਆ ਕਿਤੇ ਕਿਤੇ ਪੂਰਾ ਚੱਲਿਆ ਕਾਫੀ ਤੇਜ਼ੀ ਨਾਲ ਮਾਲਵੇ ਦੇ ਖੇਤਰਾਂ ਦੇ ਵਿੱਚ। ਅਤੇ ਜੇਕਰ ਆਉਂਦੇ ਦਿਨਾਂ ਦੀ ਰਿਪੋਰਟ ਦੇਖੀਏ, ਧੁੰਦ ਦੇ ਅਲਰਟ ਪਲੱਸ ਗਰਜ ਲਿਸ਼ਕ ਦੇ ਨਾਲ ਮੀਂਹ ਦੇ ਅਲਰਟ ਜਿਹੜੇ ਆ ਮੌਸਮ ਵਿਭਾਗ ਨੇ ਜਾਰੀ ਕਰ ਦਿੱਤੇ ਨੇ ਅਤੇ 10 ਤੋਂ ਲੈ ਕੇ 14 ਦੇ ਵਿਚਕਾਰ ਇੱਕ ਸਿਸਟਮ ਜਿਵੇਂ ਕਿ ਲੱਗਣਾ, ਉਹਦੇ ਬਾਰੇ ਵੀ ਅਪਡੇਟ ਮੌਸਮ ਵਿਭਾਗ ਨੇ ਜਾਰੀ ਕਰ ਦਿੱਤੀ ਹੈ। ਸੋ ਜਿਹੜਾ ਸਿਸਟਮ ਹੁਣ ਚੱਲਦਾ ਪਿਆ ਜੀ, ਇਹ ਹਾਲੇ ਬਹੁਤੇ ਖੇਤਰਾਂ ਦੇ ਵਿੱਚ ਮੀਂਹ ਦਰਜ ਕਰਾਵੇਗਾ, ਜਿਵੇਂ ਕਿ ਅਸੀਂ ਤੁਹਾਨੂੰ ਦੱਸ ਰਹੇ ਹਾਂ। ਨਕਸ਼ੇ ਦੇ ਵਿੱਚ ਦੇਖ ਸਕਦੇ ਹਾਂ, ਜਿੱਥੇ ਤੁਹਾਨੂੰ ਗੂੜਾ ਹਰਾ ਰੰਗ ਨਜ਼ਰ ਆ ਰਿਹਾ ਜਾਂ ਫਿਰ ਨੀਲਾ ਰੰਗ ਨਜ਼ਰ ਆ ਰਿਹਾ, ਇਹਨਾਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਮੀਂਹ ਪੈਣੇ ਹਾਲੇ ਬਾਕੀ ਨੇ ਅਤੇ ਆਉਂਦੇ 12 ਘੰਟਿਆਂ ਦੇ ਦਰਮਿਆਨ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਮੀਂਹ ਜਿਹੜੇ ਆ ਪਹੁੰਚ ਰਹੇ ਆ। ਅਤੇ ਕੱਲ੍ਹ ਵੀ 6 ਤਰੀਕ ਨੂੰ ਕਹਿ ਲਈਏ ਕਿ ਮਾਲਵਾ, ਪੂਰਬੀ, ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਸੰਗਰੂਰ, ਮਲੇਰਕੋਟਲਾ, ਬਰਨਾਲਾ, ਮਾਨਸਾ ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦਰਜ ਹੋਣਗੇ ਅੱਜ ਰਾਤ ਤੋਂ ਲੈ ਕੇ ਕੱਲ੍ਹ ਸ਼ਾਮ ਤੱਕ। ਅਤੇ ਪੁਆਧ ਖੇਤਰ ਚੰਡੀਗੜ੍ਹ, ਮੋਹਾਲੀ, ਰੋਪੜ, ਸ਼੍ਰੀ ਅਨੰਦਪੁਰ ਸਾਹਿਬ, ਨੰਗਲ, ਨਵਾਂਸ਼ਹਿਰ, ਜਲੰਧਰ, ਕਪੂਰਥਲਾ ਅਤੇ ਦੂਜੇ ਪਾਸੇ ਜੀ ਪਠਾਨਕੋਟ ਦੇ ਖੇਤਰਾਂ ਦੇ ਵਿੱਚ, ਗੁਰਦਾਸਪੁਰ ਦੇ ਖੇਤਰਾਂ ਦੇ ਵਿੱਚ ਮੀਂਹ ਹਾਲੇ ਬਾਕੀ ਨੇ ਅਤੇ ਆਉਂਦੇ ਘੰਟਿਆਂ ਦੇ ਦਰਮਿਆਨ ਜਾਂ ਕਹਿ ਲਈਏ ਕਿ ਜਿਹੜੇ ਅਗਲੇ 6-7 ਘੰਟੇ ਜਾਂ ਫਿਰ ਅਗਲੇ ਜਿਹੜੇ 12 ਘੰਟੇ ਨੇ ਅਹਿਮ ਨੇ, ਇਹਨਾਂ ਜ਼ਿਲ੍ਹਿਆਂ ਤੱਕ ਮੀਂਹ ਜਿਹੜੇ ਆ ਪਹੁੰਚ ਕਰਨਗੇ। ਸੋ ਜਿੱਥੇ ਜਿੱਥੇ ਮੀਂਹ ਦਰਜ ਹੋਏ ਨੇ, ਖਾਸ ਕਰ ਜਿਹੜੇ ਸਰਹੱਦੀ ਜ਼ਿਲ੍ਹੇ ਆ ਅਤੇ ਸਾਡੇ ਜਿਹੜੇ ਸਰੋਤੇ ਉਹਨਾਂ ਜ਼ਿਲ੍ਹਿਆਂ ਤੋਂ ਜਿਹੜੇ ਜੁੜੇ ਹੋਏ ਨੇ, ਤਾਂ ਕਮੈਂਟ ਦੇ ਵਿੱਚ ਦੱਸ ਕੇ ਜਾਣਾ ਤੁਹਾਡੇ ਕਿੰਨੇ ਕੁ ਮੀਂਹ ਤੁਹਾਡੇ ਖੇਤਰ ਦੇ ਵਿੱਚ ਦਰਜ ਹੋਏ ਨੇ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਜੀ, ਇਜਾਜ਼ਤ ਦਿਓ, ਧੰਨਵਾਦ, ਸ਼ੁਕਰੀਆ।